ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Gurmat Parkash World Wide channel ਤੇ। ਮੈਂ ਮਨਦੀਪ ਕੌਰ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਕਿ ਮਨੁੱਖ ਇੱਕ ਪੰਜ ਤੱਤਾਂ ਦਾ ਬਣਿਆ ਹੋਇਆ ਹੈ, ਪਰ ਫਿਰ ਵੀ ਵੇਦਾਂ ਪੁਰਾਣਾਂ ਦੇ ਵਿੱਚ ਜੋ ਮਨੁੱਖ ਨੂੰ ਚਾਰ ਜਾਤਾਂ ਦੇ ਵਿੱਚ ਜੋ ਮੁੱਖ ਉਹ ਵੰਡਿਆ ਗਿਆ ਸੀ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਇੱਕ ਮੋਟੀਵੇਟ, ਇੱਕ ਅਧਿਆਤਮਿਕ ਤੌਰ ਤੇ ਜੋ ਗੱਲਾਂ ਮੋਟੀਵੇਟ ਕਰਦੀਆਂ, ਨਿੱਜੀ ਜ਼ਿੰਦਗੀ ਦੇ ਨਾਲ ਡੂੰਘਾ ਸੰਬੰਧ ਰੱਖਦੇ ਆ, ਅਜਿਹੀਆਂ ਵੀਡੀਓ ਮਿਲਣਗੀਆਂ। ਸੋ ਗੱਲ ਕਰ ਰਹੇ ਹਾਂ ਕਿ ਮਨੁੱਖ ਨੂੰ ਚਾਰ ਜਾਤਾਂ ਦੇ ਵਿੱਚ ਵੰਡਿਆ ਗਿਆ ਸੀ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਤਾਂ ਇਹਨਾਂ ਦਾ ਜੋ ਰਹਿਣ ਸਹਿਣ ਆ ਉਹਨਾਂ ਦੇ ਅਕੋਰਡਿੰਗ ਹੋ ਗਿਆ। ਜੋ ਬ੍ਰਾਹਮਣ ਲੋਕ ਉਹ ਬਹੁਤ ਵਧੀਆ ਇੱਕ ਰਾਜਾ ਮਹਾਰਾਜਾ ਵਾਲੀ ਜੋ ਜ਼ਿੰਦਗੀ ਉਹ ਜਿਉਂਦੇ ਸੀ, ਔਰ ਸਭ ਤੋਂ ਘਟੀਆ, ਸਭ ਤੋਂ ਗੰਦੀ ਜੋ ਜ਼ਿੰਦਗੀ ਉਹ ਸ਼ੂਦਰ ਲੋਕਾਂ ਦੀ ਹੁੰਦੀ ਸੀ। ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਜਾਤ ਪਾਤ ਉਹਨੂੰ ਖਤਮ ਕਰਕੇ ਇੱਕੋ ਖੰਡੇ ਬਾਟੇ ਦਾ ਜੋ ਅੰਮ੍ਰਿਤ ਆ ਉਹ ਛਕਾਇਆ। ਔਰ ਧੰਨ ਗੁਰੂ ਨਾਨਕ ਦੇਵ ਜੀ, ਮਤਲਬ ਦਸਾਂ ਗੁਰੂ ਸਾਹਿਬਾਨਾਂ ਦੀ ਇਹੀ ਕੋਸ਼ਿਸ਼ ਰਹੀ ਕਿ ਇਨਸਾਨੀਅਤ ਨੂੰ ਪਹਿਚਾਨਣਾ, ਨਾ ਕਿ ਕਿਸੇ ਜਾਤ ਪਾਤ ਦੇ ਵਿੱਚ ਪੈਣਾ। ਲੰਗਰ ਦੀ ਜੋ ਪ੍ਰਥਾ ਉਹ ਵੀ ਇਸੇ ਕਰਕੇ ਸ਼ੁਰੂ ਕੀਤੀ ਗਈ ਕਿ ਜੋ ਇਨਸਾਨ ਆ ਇਹਨਾਂ ਦੇ ਦਿਮਾਗ ਦੇ ਵਿੱਚੋਂ ਜੋ ਨਫ਼ਰਤ ਆ ਉਹ ਦੂਰ ਕੀਤੀ ਜਾਵੇ ਕਿ ਇਹ ਵੱਡਾ ਏ, ਇਹ ਛੋਟਾ ਏ, ਜਾਂ ਮੈਂ ਬਹੁਤ ਵੱਡਾ ਵਾਂ ਤੇ ਇਹ ਮੇਰੇ ਲਾਗੇ ਜੋ ਬੈਠਾ ਇਹ ਛੋਟਾ ਏ। ਇਸ ਤਰ੍ਹਾਂ ਦੀਆਂ ਜੋ ਗੱਲਾਂ ਉਹ ਫਜ਼ੂਲ ਨੇ ਰੱਬ ਦੀ ਦਰਗਾਹ ਦੇ ਵਿੱਚ, ਕਿਉਂਕਿ ਜਦੋਂ ਮਰਨਾ ਏ ਤਾਂ ਹਰ ਕਿਸੇ ਦਾ ਜੋ ਸਰੀਰ ਆ ਉਹ ਚਾਹੇ ਬ੍ਰਾਹਮਣ ਹੋਵੇ, ਖੱਤਰੀ ਹੋਵੇ, ਵੈਸ਼ ਹੋਵੇ, ਜੋ ਵੀ ਹੋਵੇ, ਇਨਸਾਨ ਹੋਵੇ, ਉਹਨੇ ਰਾਖ ਹੀ ਬਣਨਾ ਹੈ। ਔਰ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਉਹਦੀਆਂ ਜੋ ਬਾਡੀ ਹੁੰਦੀ ਹੈ ਉਹਦੇ ਵਿੱਚ ਖੂਨ ਹੀ ਦੌੜਦਾ ਹੈ, ਉਹ ਭਾਵੇਂ ਕਿਸੇ ਵੀ ਜਾਤ ਦਾ ਕਿਉਂ ਨਾ ਹੋਵੇ। ਸੋ ਇਹ ਜੋ ਨਫ਼ਰਤ ਸਮਾਜ ਦੇ ਵਿੱਚ ਪੈਦਾ ਕੀਤੀ ਜਾਂਦੀ ਹੈ, ਇਹ ਇਕੱਲੀ ਜਾਤਾਂ ਦੇ ਆਧਾਰ 'ਤੇ ਨਹੀਂ, ਧਰਮ ਦੇ ਵਿੱਚ ਵੀ ਵੇਖ ਲਓ ਕਿ ਧਰਮ ਦੇ ਵਿੱਚ ਲੋਕ ਕਹਿੰਦੇ ਕਿ ਅਸੀਂ ਉਸ ਵਿਚਾਰਧਾਰਾ ਨੂੰ ਮੰਨਦੇ, ਅਸੀਂ ਉਸ ਵਿਚਾਰਧਾਰਾ ਨੂੰ ਮੰਨਦੇ ਹਾਂ। ਮੁਸਲਮਾਨ, ਸਿੱਖ, ਈਸਾਈ, ਹਿੰਦੂ, ਇਹ ਅਲੱਗ-ਅਲੱਗ ਲੋਕਾਂ ਨੇ ਜੋ ਆਪਣੇ ਸਮਝ ਲਿਆ ਕਿ ਸਾਡਾ ਉਹ ਰੱਬ ਆ, ਤਾਂ ਜਦੋਂ ਧਰਮਾਂ ਦੇ ਵਿੱਚ ਪੈ ਗਏ ਤਾਂ ਉਹ ਵੀ ਇਨਸਾਨੀਅਤ ਨੂੰ ਭੁੱਲ ਜਾਂਦੇ ਨੇ। ਇਸੇ ਤਰ੍ਹਾਂ ਹੁਣ ਗੱਲ ਕਰਦੇ ਹਾਂ ਰਾਜਨੀਤਿਕ ਧੜੇ। ਜਦੋਂ ਰਾਜਨੀਤਿਕ ਧੜੇ ਬਣ ਜਾਂਦੇ ਨੇ, ਕੋਈ ਕਹਿ ਦਿੰਦਾ ਕਿ ਮੈਂ ਉਸ ਪਾਰਟੀ ਨੂੰ ਬਿਲੋਂਗ ਕਰਦਾ, ਕੋਈ ਕਹਿੰਦਾ ਕਿ ਮੈਂ ਉਸ ਪਾਰਟੀ ਦਾ ਬੰਦਾ, ਤਾਂ ਆਪਸ ਦੇ ਵਿੱਚ ਹੀ ਜੋ ਲੜਦੇ ਰਹਿੰਦੇ ਨੇ। ਮਤਲਬ ਇਹ ਕਿ ਕਈ ਤੁਸੀਂ ਅੱਜ ਦੀ ਅਗਰ ਗੱਲ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਕਈ ਸਟੇਟ, ਕਈ ਕੰਟਰੀਆਂ ਜਿਨ੍ਹਾਂ ਨੇ ਕ੍ਰਾਂਤੀ ਲੈ ਕੇ ਆਏ, ਤਾਂ ਉਹ ਜੋ ਕ੍ਰਾਂਤੀ ਆਈ ਉਹ ਸਾਰੇ ਧਰਮਾਂ ਨੂੰ, ਜਾਤਾਂ ਨੂੰ ਭੁੱਲ ਕੇ ਲੋਕ ਇਕੱਠੇ ਹੋਏ। ਉਹਨਾਂ ਨੇ ਜੋ ਇੱਕ ਬਹੁਤ ਵੱਡਾ ਕਹਿ ਦਿੰਦੇ ਆ ਕਿ ਹੱਲਾਸ਼ੇਰੀ ਦਿਖਾਈ, ਉਹ ਇਸ ਕਰਕੇ ਦਿਖਾਈ ਕਿ ਅਸੀਂ ਆਜ਼ਾਦ ਹੋਣਾ ਹੈ, ਸਾਨੂੰ ਆਪਣੀ ਆਰਥਿਕ ਤੌਰ 'ਤੇ ਜੋ ਆ ਉਹ ਆਜ਼ਾਦੀ ਮਿਲਣੀ ਚਾਹੀਦੀ ਹੈ। ਸਾਡੇ ਉੱਤੇ ਜੋ ਲੋਕ ਰਾਜ ਕਰ ਰਹੇ ਨੇ ਉਹ ਮੌਜ ਮਸਤੀਆਂ ਕਰ ਰਹੇ ਨੇ, ਤਾਂ ਅਸੀਂ ਮਿਹਨਤਾਂ ਕਰ ਰਹੇ ਹਾਂ, ਤਾਂ ਉਹਨਾਂ ਲੋਕਾਂ ਨੇ ਕ੍ਰਾਂਤੀ ਲਿਆਂਦੀ। ਸੋ ਮੇਨ ਮੇਰੀ ਗੱਲ ਕਹਿਣ ਦਾ ਮੋਟਿਵ ਇਹ ਹੈ ਕਿ ਜਿੰਨਾ ਚਿਰ ਅਸੀਂ ਵੱਖ-ਵੱਖ ਰਾਜਨੀਤਿਕ ਪਾਰਟੀਆਂ